ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਇਸ ਟਾਈਮ ਦੀ ਸਭ ਤੋਂ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਨੇ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੱਡਾ ਇਲਜ਼ਾਮ ਲਗਾ ਦਿੱਤਾ ਹੈ ਭਾਰਤ ਦੇ ਉੱਤੇ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਉਹ ਜਿਹੜੇ ਨੇ ਦੋਸਤ ਹੋਣ ਦਾ ਦਾਅਵਾ ਜਤਾਉਂਦੇ ਨੇ ਕਿ ਜਿਹੜੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਦੋਸਤ ਨੇ, ਦੋਸਤੀ ਦੀਆਂ ਕਾਫੀ ਖਬਰਾਂ ਵੀ ਨਿਕਲ ਕੇ ਸਾਹਮਣੇ ਅਕਸਰ ਹੀ ਤੁਸੀਂ ਦੇਖਦੇ ਰਹਿੰਦੇ ਹੋ, ਤੇ ਦੂਸਰੇ ਪਾਸੇ ਵੱਡਾ ਇਲਜ਼ਾਮ ਲਗਾਉਂਦੇ ਵੀ ਜਿਹੜੇ ਨੇ ਡੋਨਲਡ ਟਰੰਪ ਸਾਹਮਣੇ ਆ ਰਹੇ। ਯਾਨੀ ਕਿ ਇੱਕ ਪਾਸੇ ਦਿਖਾਵਾ ਦੋਸਤੀ ਦਾ ਤੇ ਦੂਸਰੇ ਪਾਸੇ ਦੋਸਤ ਹੀ ਦੋਸਤ ਦਾ ਜਿਹੜਾ ਹੈ ਉਹਦੇ ਹੀ ਘਰ ਦੇ ਉੱਤੇ, ਯਾਨੀ ਕਿ ਉਹਦੇ ਹੀ ਰਾਜ ਦੇ ਉੱਤੇ ਵੱਡੇ ਜਿਹੜੇ ਨੇ ਇਲਜ਼ਾਮ ਲਾਉਂਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਧਾਈ ਦਿੱਤੀ ਗਈ ਡੋਨਲਡ ਟਰੰਪ ਤੋਂ ਡੋਨਲਡ ਟਰੰਪ ਦੁਆਰਾ, ਤੇ ਦੂਸਰੇ ਪਾਸੇ ਵੱਡਾ ਇਲਜ਼ਾਮ ਲਗਾ ਦਿੱਤਾ ਹੈ। ਡੋਨਲਡ ਟਰੰਪ ਨੇ ਕੀ ਇਲਜ਼ਾਮ ਲਗਾਇਆ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਡੋਨਲਡ ਟਰੰਪ ਦਾ ਕਹਿਣਾ ਹੈ ਕਿ ਜਿਹੜਾ ਭਾਰਤ ਦੇ ਵਿੱਚ ਨਸ਼ਾ ਬਣਦਾ ਹੈ ਤੇ ਇੱਥੇ ਜਿਹੜੇ ਨੇ ਬੜੇ ਹੀ ਹਾਨੀਕਾਰਕ ਕੈਮੀਕਲ ਬਣਾਏ ਜਾਂਦੇ ਨੇ, ਯਾਨੀ ਕਿ ਉਹਨਾਂ ਨੇ ਸਿੱਧਾ ਕਿਹਾ ਹੈ ਕਿ ਭਾਰਤ ਦੇ ਵਿੱਚ ਨਸ਼ਾ ਬਣਦਾ ਹੈ। ਦੂਸਰੇ ਪਾਸੇ ਡੋਨਲਡ ਟਰੰਪ ਨੇ ਵੱਡੀ ਗੱਲ ਇਹ ਵੀ ਰੱਖ ਦਿੱਤੀ ਹੈ ਅਮਰੀਕਾ ਸੰਸਦ ਦੇ ਵਿੱਚ ਕਿ ਭਾਰਤ ਦੇ ਨਾਲ ਨਾਲ ਤੇਈ ਹੋਰ ਵੱਡੇ ਜਿਹੜੇ ਜਿਹੜੇ ਨੇ ਦੇਸ਼, ਉਹਨਾਂ 'ਚ ਵੀ ਨਸ਼ਾ ਬਣਦਾ ਹੈ, ਯਾਨੀ ਕਿ ਪਾਕਿਸਤਾਨ, ਚੀਨ ਤੇ ਅਫਗਾਨਿਸਤਾਨ ਦੇ ਸਣੇ ਹੋਰ ਵੀ ਤੇਈ ਦੇਸ਼ਾਂ ਦੇ ਨਾਮ ਲਏ ਗਏ ਨੇ। ਲੇਕਿਨ ਭਾਰਤ ਨਾਲ ਅਜਿਹਾ ਕਿਉਂ ਕਰ ਰਹੇ ਨੇ ਡੋਨਲਡ ਟਰੰਪ? ਹਾਲਾਂਕਿ ਡੋਨਲਡ ਟਰੰਪ ਦੇ ਜਿਹੜਾ ਹੈ ਦੋਸਤੀ ਦੀਆਂ ਅਕਸਰ ਹੀ ਗੱਲਾਂ ਨਿਕਲਦੀਆਂ ਸਾਹਮਣੇ ਆਉਂਦੀਆਂ ਨੇ, ਤੇ ਦੂਸਰੇ ਪਾਸੇ ਡੋਨਲਡ ਟਰੰਪ ਇਹ ਕਹਿੰਦੇ ਨੇ ਕਿ ਭਾਰਤ ਦੇ ਵਿੱਚ ਜਿਹੜਾ ਹੈ ਅਸੀਂ ਹੱਥ ਨਾਲ ਹੱਥ ਮਿਲਾ ਕੇ ਬਿਜ਼ਨਸ ਕਰਨਾ ਚਾਹੁੰਦੇ ਹਾਂ, ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਕਾਫੀ ਜ਼ਿਆਦਾ ਜਿਹੜੀ ਵੱਡੇ ਇਲਜ਼ਾਮ, ਯਾਨੀ ਕਿ ਡੋਨਲਡ ਟਰੰਪ ਦੁਆਰਾ ਜਿਹੜਾ ਅਮਰੀਕਨ ਸੰਸਦ ਦੇ ਵਿੱਚ ਵੱਡਾ ਇੱਕ ਆਪਣੀ ਰਿਪੋਰਟ ਰੱਖੀ ਗਈ ਹੈ ਭਾਰਤ ਦੇ ਦੁਆਰਾ ਕਿ ਭਾਰਤ ਦੇ ਵਿੱਚ ਬੜੇ ਹੀ ਜ਼ਿਆਦਾ ਹਾਨੀਕਾਰਕ ਕੈਮੀਕਲ ਬਣਦੇ ਨੇ ਤੇ ਦੂਸਰੇ ਪਾਸੇ ਭਾਰਤ ਹੈ ਜਿਹੜਾ ਉਹ ਨਸ਼ਾ ਵੇਚਦਾ ਹੈ। ਤਾਂ ਇਹ ਕੀ ਕਹਿ ਰਹੇ ਨੇ ਡੋਨਲਡ ਟਰੰਪ, ਤਾਂ ਇਹਦਾ ਜਵਾਬ ਕੀ ਦੇਣਗੇ ਜਿਹੜੇ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ? ਹਾਲਾਂਕਿ ਨਰਿੰਦਰ ਮੋਦੀ ਦਾ ਆਪਣਾ ਵੀ ਇੱਕ ਵੱਡਾ ਬੀਜੇਪੀ ਦੇ ਤਹਿਤ ਦੁਆਰਾ ਆਪਣਾ ਵੀ ਚੱਲ ਰਿਹਾ ਕਿ ਪਚੱਤਰ ਸਾਲ ਦੇ ਹੋ ਗਏ ਨੇ ਤੇ ਉਹਨਾਂ ਨੂੰ ਜਿਹੜੀ ਹੈ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ, ਲੇਕਿਨ ਰਿਟਾਇਰਮੈਂਟ ਲੈਣ ਤੋਂ ਪਹਿਲਾਂ ਪਹਿਲਾਂ ਭਾਰਤ ਦੇ ਵਿੱਚ ਉੱਤੇ ਲੱਗਾ ਵੱਡਾ ਇਲਜ਼ਾਮ ਕੀ ਉਹ ਕਲੀਅਰ ਕਰ ਪਾਉਣਗੇ? ਤਾਂ ਵੱਡਾ ਡੋਨਲਡ ਟਰੰਪ ਦਾ ਜਿਹੜਾ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਉਹਦੇ ਮੁੱਦੇ ਤੇ ਕਾਫੀ ਚਰਚਾ ਛਿੜੀ ਹੋਈ ਹੈ। ਡੋਨਲਡ ਟਰੰਪ ਨੇ ਅੱਜ ਜਿਹੜਾ ਭਾਰਤ ਨੂੰ ਇੱਕ ਨਸ਼ਾ ਵੇਚਣ ਵਾਲਾ ਦੇਸ਼ ਬਣਾ ਦਿੱਤਾ ਹੈ, ਜਿੱਥੇ ਨਸ਼ੇ ਦੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ, ਤੇ ਇਹਦਾ ਜਿਹੜਾ ਹੈ ਜਵਾਬ ਕਿਸ ਤਰ੍ਹਾਂ ਦੇਣਗੇ ਜਿਹੜੇ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ?